ਜਲੰਧਰ ਨਗਰ ਨਿਗਮ ਦੀਆਂ ਚੋਣਾਂ ਨੂੰ ਲੈ ਕੇ ਜਲੰਧਰ ਡਿਪਟੀ ਕਮਿਸ਼ਨਰ ਅਲੱਗ-ਅਲੱਗ ਬੂਥਾਂ ਦੇ ਉੱਤੇ ਦੌਰਾ ਕਰ ਰਹੇ ਨੇ। ਤਾਂ ਤੁਸੀਂ ਦੇਖ ਰਹੇ ਹੋ, ਇਸ ਟਾਈਮ ਅਸੀਂ ਖੜੇ ਹਾਂ ਜਲੰਧਰ ਦੇ ਮਾਡਲ ਟਾਊਨ ਦੇ ਵਿੱਚ। ਮਾਡਲ ਟਾਊਨ ਦੇ ਵਿੱਚ ਜੋ ਹੈ ਸਰਕਾਰੀ ਸਕੂਲ ਦੇ ਵਿੱਚ ਡਿਪਟੀ ਕਮਿਸ਼ਨਰ ਆਪ ਮੌਕੇ ਤੇ ਜਾਇਜ਼ਾ ਲੈਣ ਲਈ ਪਹੁੰਚੇ ਨੇ, ਜਿਸ ਦੀਆਂ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਜਲੰਧਰ ਦੀਆਂ। ਸਵੇਰ ਤੋਂ ਸੱਤ ਵਜੇ ਤੋਂ ਕਿਹੜੀ ਹੈ ਪੋਲਿੰਗ ਸਟਾਰਟ ਹੋ ਚੁੱਕੀ ਹੈ, ਸ਼ਾਮ ਚਾਰ ਵਜੇ ਤੱਕ ਕਿਹੜੀ ਹੈ ਪੋਲਿੰਗ ਹੋਏਗੀ। ਕੁਝ ਮਿੰਟ ਰਹਿ ਗਏ ਨੇ ਜਿਸ ਦੀ ਪੋਲਿੰਗ ਹੋਣ ਨੂੰ, ਤੇ ਉੱਥੇ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਜਲੰਧਰ ਦੀਆਂ। ਜਲੰਧਰ ਦੇ ਵਿੱਚ ਡਿਪਟੀ ਕਮਿਸ਼ਨਰ ਆਪ ਪੋਲਿੰਗ ਸਟੇਸ਼ਨ ਤੇ ਪੋਲਿੰਗ ਸਟੇਸ਼ਨ ਤੇ ਕਿਹੜਾ ਦ- ਅਹ ਜਾਇਜ਼ਾ ਲੈਣ ਲਈ ਪਹੁੰਚੇ ਨੇ। ਤੁਸੀਂ ਦੇਖ ਰਹੇ ਹੋ ਤਸਵੀਰਾਂ ਜਲੰਧਰ ਦੇ। ਪੰਜਾਬ ਦੇ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਨਗਰ ਕੌਂਸਲਰ ਦੀਆਂ ਚੋਣਾਂ ਹੋ ਰਹੀਆਂ। ਸਵੇਰ ਤੋਂ ਸੱਤ ਵਜੇ ਤੋਂ ਸਟਾਰਟ ਹੋਈਆਂ, ਸ਼ਾਮ ਚਾਰ ਵਜੇ ਤੱਕ ਚੱਲਣਗੀਆਂ ਤੇ ਉਸ ਤੋਂ ਬਾਅਦ ਕਿਹੜੇ ਨਤੀਜੇ ਆਣਗੇ, ਜਿਸ ਦੇ ਪੋਲਿੰਗ ਸਟੇਸ਼ਨ ਦੇ ਉੱਤੇ ਆਪ ਜਲੰਧਰ ਦੇ ਡਿਪਟੀ ਕਮਿਸ਼ਨਰ ਪਹੁੰਚੇ ਨੇ ਜਾਇਜ਼ਾ ਲੈਣ ਲਈ। ਪੂਰੇ ਜਲੰਧਰ ਦਾ ਦੌਰਾ ਕੀਤਾ ਜਾ ਰਿਹਾ। ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਜਲੰਧਰ ਦੀਆਂ। ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਆਪ ਡਿਪਟੀ ਕਮਿਸ਼ਨਰ ਜਾਇਜ਼ਾ ਲੈਣ ਲਈ ਪਹੁੰਚੇ ਨੇ। ਤੁਸੀਂ ਦੇਖ ਰਹੇ ਹੋ ਪੋਲਿੰਗ ਅਫਸਰਾਂ ਦੇ ਨਾਲ ਗੱਲਬਾਤ ਕੀਤੀ ਜਾ ਰਹੀ ਹੈ, ਚੈੱਕ ਕੀਤੇ ਜਾ ਰਹੇ ਨੇ। ਪੂਰੇ ਜਲੰਧਰ ਦੇ ਪੋਲਿੰਗ ਸਟੇਸ਼ਨਾਂ ਦੇ ਉੱਤੇ ਡਿਪਟੀ ਕਮਿਸ਼ਨਰ ਅਹ, ਜਾਇਜ਼ਾ ਲੈਣ ਲਈ ਪਹੁੰਚੇ ਨੇ। ਤੁਹਾਨੂੰ ਦੱਸ ਦਈਏ ਟੋਟਲ ਸੱਤ ਲੱਖ ਦੇ ਕਰੀਬ ਕਿਹੜੀ ਹੈ VOTING ਹੈ। ਚਾਰ ਵਜੇ ਤੱਕ ਕਿਹੜੀ ਹੈ ਵੋਟ ਹੋਏਗੀ। ਉਸ ਦੇ ਉੱਤੇ ਤੁਹਾਨੂੰ ਦੱਸ ਦਈਏ ਹੁਣ ਤੱਕ ਕਿਹੜੀ ਹੈ ਪੰਜਾਹ ਪਰਸੈਂਟ ਦੇ ਕਰੀਬ ਕਿਹੜੀ ਹੈ ਪੋਲਿੰਗ ਹੋ ਚੁੱਕੀ ਹੋਈ ਹੈ। ਤਸਵੀਰਾਂ ਤੁਸੀਂ ਦੇਖ ਰਹੇ ਹੋ, ਪੋਲਿੰਗ ਅਫਸਰਾਂ ਦੇ ਨਾਲ ਗੱਲਬਾਤ ਕੀਤੀ ਜਾ ਰਹੀ ਹੈ। ਪੂਰੇ ਅਲੱਗ-ਅਲੱਗ ਬੂਥਾਂ ਦੇ ਉੱਤੇ ਡਿਪਟੀ ਕਮਿਸ਼ਨਰ ਮੌਕੇ ਤੇ ਜਾਇਜ਼ਾ ਲੈਣ ਲਈ ਪਹੁੰਚੇ ਨੇ। ਸ਼ਾਮ ਕੁਝ ਮਿੰਟ ਰਹਿ ਚੁੱਕੇ ਨੇ ਕਿਹੜੀ ਹੈ VOTING ਖਤਮ ਹੋਣ ਨੂੰ ਤੇ ਉਸ ਤੋਂ ਬਾਅਦ ਕਿਹੜੇ ਨਤੀਜੇ ਆਣਗੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਇਸ ਬਾਰੇ ਅਸੀਂ ਗੱਲਬਾਤ ਕਰਦੇ ਹਾਂ ਡਿਪਟੀ ਕਮਿਸ਼ਨਰ ਸਰ, ਪੂਰੇ ਜਲੰਧਰ ਦੇ ਵਿੱਚ ਤੁਸੀਂ ਦੌਰਾ ਕਰ ਰਹੇ ਹੋ, ਅਲੱਗ-ਅਲੱਗ ਪੋਲਿੰਗ ਸਟੇਸ਼ਨਾਂ ਤੇ ਵੀ ਜਾ ਕੇ ਦੌਰਾ ਕੀਤਾ ਜਾ ਰਿਹਾ, ਤੇ ਹੁਣ ਵੀ ਕ- ਤੁਸੀਂ ਜਲੰਧਰ ਦੇ ਮਾਡਲ ਟਾਊਨ।
ਬਿਲਕੁਲ ਜੀ, ਅੱਜ ਬੜੇ ਹੀ ਇੰਪੋਰਟੈਂਟ ਚੋਣ ਜਿਹੜੇ ਜਲੰਧਰ ਮਿਊਨਿਸਪਲ ਕਾਰਪੋਰੇਸ਼ਨ ਦੇ ਹੋ ਰਹੇ ਨੇ ਸਾਡੇ ਜਲੰਧਰ ਜ਼ਿਲ੍ਹੇ ਦੇ ਵਿੱਚ, ਬਾਕੀ ਵੀ ਸਾਡੇ ਨਗਰ ਕੌਂਸਲਾਂ ਦੇ ਕੁਝ ਚੋਣ ਜਿਹੜੇ ਹੋ ਰਹੇ ਨੇ, ਤੇ ਸਵੇਰੇ ਤੋਂ ਹੀ ਇਹ ਐਕਸਰਸਾਈਜ਼ ਚੱਲ ਰਹੀ ਸੀ। ਹੁਣ ਚਾਰ ਵਜੇ ਜਿਹੜੇ ਚੋਣ ਹੈ ਮੁੱਕਣੇ, ਪੋਲਿੰਗ ਪ੍ਰਕਿਰਿਆ ਖਤਮ ਹੋਣੀ ਹੈਗੀ, ਤੇ ਬੜਾ ਜ਼ਰੂਰੀ ਹੈ ਕਿ ਲੋਕਾਂ ਨੂੰ, ਜਿਹੜੇ ਵੋਟਰ ਨੇ ਸਾਡੇ, ਉਹਨਾਂ ਨੂੰ ਇੱਕ ਪੀਸਫੁਲ ਐਨਵਾਇਰਮੈਂਟ ਦਿੱਤਾ ਜਾਵੇ। ਤੇ ਮੈਨੂੰ ਖੁਸ਼ੀ ਹੈ ਕਿ ਸਾਡੇ ਜਿਹੜੇ ਚੋਣ ਹੈ ਅੱਜ ਸਵੇਰੇ ਸੱਤ ਵਜੇ ਤੋਂ ਲੈ ਕੇ ਹੁਣ ਚਾਰ ਵਜੇ ਤੱਕ ਜਿਹੜੇ ਚੱਲੇ ਨੇ, ਬੜੇ ਹੀ ਸੌਹਾਰਦਪੂਰਨ ਤੇ ਪੀਸਫੁਲ ਢੰਗ ਨਾਲ ਜਿਹੜੇ ਚੱਲਦੇ ਪਏ ਨੇ, ਤੇ ਅੱਗੇ ਵੀ ਜਦੋਂ ਤੱਕ ਸੰਪੰਨ ਹੋਣੇ ਸਾਡੀ ਟੀਮਾਂ ਪੂਰੀ ਤਰ੍ਹਾਂ ਐਕਟਿਵ ਰਹਿਣਗੀਆਂ।
ਗੱਲ ਕਰੀਏ ਜਲੰਧਰ ਦੀ, ਜਲੰਧਰ ਦੇ ਵਿੱਚ ਮਾਹੌਲ ਕਿੱਦਾਂ?
ਜਲੰਧਰ ਦੇ ਵਿੱਚ ਬੜਾ ਹੀ ਸ਼ਾਂਤੀਪੂਰਵਕ ਢੰਗ ਨਾਲ ਹੋਇਆ। ਸਾਡੀ ਪੂਰੀ ਕੋਸ਼ਿਸ਼ ਸੀ, ਜਿੰਨਾ ਸਾਨੂੰ ਤਿਆਰੀ ਦਾ ਸਮਾਂ ਮਿਲਿਆ, ਕਿ ਬੜੇ ਹੀ ਫੇਅਰਨੈਸ ਤੇ ਟਰਾਂਸਪੇਰੈਂਟ ਢੰਗ ਨਾਲ ਜਿਹੜੇ ਸਾਡੇ ਇਲੈਕਸ਼ਨ ਹੋਣ, ਤੇ ਮੈਨੂੰ ਬੜੀ ਖੁਸ਼ੀ ਹੈ ਸਵੇਰ ਦੀ ਅਸੀਂ ਜਿਹੜੇ ਵਾਰ ਰੂਮ ਦੇ ਵਿੱਚ ਇਹ ਸਾਰਾ ਆਪਣਾ ਮੋਨੀਟਰ ਕਰਦੇ ਪਏ ਸੀਗੇ, ਤੇ ਬੜੇ ਹੀ ਢੰਗ ਨਾਲ ਜਿਹੜੀ ਸ਼ਾਂਤੀ ਨਾਲ ਸਾਡੇ ਜਿਹੜੇ ਇਲੈਕਸ਼ਨ ਹੋਏ ਨੇ, ਤੇ ਇਸੇ ਤਰ੍ਹਾਂ ਅਸੀਂ ਕੋਸ਼ਿਸ਼ ਕਰਾਂਗੇ ਸੰਪੰਨ ਵੀ ਇਸੇ ਤਰ੍ਹਾਂ ਹੋ ਜਾਣ।
ਸਰ, ਅਹ ਗੱਲ ਕਰੀਏ ਹੁਣ ਤੱਕ ਕਿੰਨੇ ਪਰਸੈਂਟ ਕਿਹੜੀ ਹੈ VOTING ਹੋ ਚੁੱਕੀ ਹੈ?
ਸਾਡੀ ਜਿਹੜੀ ਅਫੀਸ਼ੀਅਲ ਇੱਕ ਵਜੇ ਦੀ ਰਿਪੋਰਟ ਸੀ, ਉਹਦੇ ਵਿੱਚ ਅਠਾਈ ਪਰਸੈਂਟ ਸਾਡੀ VOTING ਹੋਈ ਸੀ। ਮੈਨੂੰ ਉਮੀਦ ਹੈ ਜਿਹੜੀ ਤਿੰਨ ਵਜੇ ਸਾਡੀ ਰਿਪੋਰਟ ਆਣੀ ਹੈ, ਲਗਭਗ ਚਾਲੀ ਪਰਸੈਂਟ ਦੇ ਕਰੀਬ ਹੋ ਜਾਊਗੀ ਐਂਡ ਜਿਹੜਾ ਟੋਟਲ ਸਾਡਾ ਜਿਹੜਾ ਪੋਲ ਪਰਸੈਂਟੇਜ ਆ, ਲਗਭਗ ਪੰਜਾਹ ਪਰਸੈਂਟ ਉੱਤੇ ਜਾਊਗਾ।
Thank you. ਤੁਸੀਂ ਦੇਖਿਆ ਅਸੀਂ ਗੱਲਬਾਤ ਕੀਤੀ ਗਈ ਹੈ ਡਿਪਟੀ ਕਮਿਸ਼ਨਰ, ਆਪਾਂ ਗੱਲਬਾਤ ਕੀਤੀ ਗਈ, ਉਹਨਾਂ ਨੇ ਜਾਇਜ਼ਾ ਲਿੱਤਾ ਪੂਰੇ ਜਲੰਧਰ ਕੀ ਪੂਰੇ ਇਹ ਜਲੰਧਰ ਜ਼ਿਲ੍ਹੇ ਦੇ ਵਿੱਚ ਵੀ ਕਿਹੜਾ ਦੌਰਾ ਕੀਤਾ ਜਾ ਰਿਹਾ ਤੇ ਉਹਨਾਂ ਦਾ ਕਹਿਣਾ ਹੈ ਚਾਰ ਵਜੇ ਤੱਕ ਕਿਹੜੀ ਆ ਪੰਜਾਹ ਪਰਸੈਂਟ ਕਿਹੜੀ ਆ VOTING ਹੋ ਸਕਦੀ ਹੈ, ਜੇ ਲੋਕ ਕਿਹੜੇ ਆ ਵੋਟ ਪਾ ਰਹੇ ਤੇ ਤੇ ਇਸ ਜਲੰਧਰ ਦੇ ਵਿੱਚ ਕਿਹੜੀ ਪੋਲਿੰਗ ਹੋਈ ਹੈ ਤੇ ਸ਼ਾਂਤੀਪੂਰਵਕ ਕਿਹੜੇ ਲੋਕ ਆ ਆਪਣੀ ਵੋਟ ਦਾ ਇਹ ਦ- ਜੋ ਹੈ ਵੋਟ ਪਾਈ ਹੈਗੀ। ਕੈਮਰਾਮੈਨ ਵਰਿੰਦਰ ਦੇ ਨਾਲ ਸੋਨੂ ਮਹਾਜਨ, Jagbani ਟੀਵੀ, ਜਲੰਧਰ।